ਨਾਮ ਹੈ?
ਮੇਰਾ ਨਾਮ ਬੁੱਧੀ ਰਾਮ ਹੈ ਜੀ, ਮੈਂ ਇਹਦਾ ਵੱਡਾ ਭਾਈ ਹਾਂ ਸਾਰਿਆਂ ਨਾਲੋਂ।
ਹਾਂ, ਕੀ ਅੱਜ ਤੋਂ ਸੰਸਕਾਰ ਨਹੀਂ ਕਰ ਰਹੇ, ਕੀ ਕਾਰਨ?
ਸੰਸਕਾਰ ਉਹ ਕਤਲ ਕਰਕੇ ਉਹਦਾ ਮਾਰਤਾ, ਇੱਕ ਬੰਦੇ ਦਾ ਨਾਮ ਦਿੱਤਾ, ਇੱਕ ਬੰਦੇ ਦਾ ਨਾਮ ਨਹੀਂ ਦਿੱਤਾ, ਉਹਨੂੰ ਪੁਲਿਸ ਨੇ ਗਵਾਹ ਬਣਾ ਲਿਆ।
ਹਾਂ,
ਉਹ ਕਹਿੰਦੇ ਵੀ ਹਾਂ ਇਹਨੇ ਦੇਖਿਆ, ਇਹਨੇ ਮਾਰਿਆ ਹੈਗਾ।
ਯਾਨੀ ਕਿ ਤੁਹਾਨੂੰ ਐ ਵੀ ਜਿਹਨੂੰ ਪੁਲਿਸ ਨੇ ਗਵਾਹ ਬਣਾਇਆ ਉਹਨੇ ਵੀ ਕਤਲ ਕੀਤਾ।
ਉਹਦੀ ਪੂਰੀ ਸਾਜ਼ਿਸ਼ ਹੈ ਉਸਦੀ, ਉਹ ਨਾਲ ਹੈ, ਉਹ ਨਾਲ ਹੈ,
ਅੱਛਾ,
ਨਾਲ ਹੀ ਲੈ ਕੇ ਗਏ ਸੀ ਉਹ।
ਇਹ ਇੱਕ ਉਹ ਨਾਲ ਹੈਗਾ।
ਤੁਹਾਨੂੰ ਕਿੱਦਾਂ ਲੱਗਦਾ ਕਿ ਉਹ ਵੀ ਨਾਲ ਹੈ, ਕੀ ਕਾਰਨ?
ਸਾਨੂੰ ਪਤਾ, ਉਹ ਸਾਰੀ ਰਾਤ ਉਹਦੇ ਘਰੇ ਸੀਗਾ, ਸਵੇਰੇ ਵਾਪਸ ਨਹੀਂ ਆਇਆ ਘਰੇ, ਕਿਤੇ ਠੇਕੇ ਤੇ ਮਿਲ ਗਿਆ ਉਹਨੂੰ, ਕਹਿੰਦੇ ਤਾਂ ਬਾਅਦ ਚ ਚਲਾ ਗਿਆ ਉਹਦੇ ਲਵੇ, ਦਾਰੂ ਦੂਰੂ ਪੀਤੀ, ਫੇਰ ਰੱਜ ਕੇ ਪਲਾਤੀ।
ਉਹ ਵੀ ਨਾਲ
ਜਿੱਥੇ ਲਿਜਾ ਕੇ ਮਾਰਿਆ ਉਹ ਸੁੰਨਾ ਏਰੀਆ ਬਿਲਕੁਲ, ਕੋਈ ਵੀ ਨਹੀਂ ਹੈ,
ਉਹਦੀ ਘਰ ਵਾਲੀ
ਲੜਾਈ ਦਾ ਕਾਰਨ ਕੀ ਹੈ?
ਕੋਈ ਕਾਰਨ ਨਹੀਂ।
ਸਵੇਰੇ ਘਰ ਵਾਲੀ ਮਿਲੀ ਸੀ।
ਉਹਦੀ ਮਿਸਿਸ ਉਹਨੂੰ ਸਵੇਰੇ ਲੈਣ ਗਈ, ਉਹ ਸਾਰੇ ਦੋਨੇ ਤਿੰਨੇ ਜਾਣੇ ਮੌਜੂਦ ਸੀਗੇ। ਉਹ ਕਹਿੰਦੀ ਘਰੇ ਚੱਲ, ਆਪਣੇ ਘਰ ਵਾਲੇ ਨੂੰ ਕਹਿੰਦੀ ਘਰੇ ਚੱਲ। ਉਹ ਕਹਿੰਦਾ ਸ਼ੁਭਮ ਨਾਂ ਦਾ ਮੁੰਡਾ ਵੀ ਮਾਮੀ ਤੁਸੀਂ ਜਾਓ, ਮੈਨੂੰ ਲੈ ਕੇ ਆਉਣਾ, ਮੈਂ ਘਰੇ ਛੱਡ ਦੂੰਗਾ ਜਾਂ ਕੰਮ ਤੇ ਭੇਜ ਦੂੰਗਾ। ਉਸ ਤੋਂ ਬਾਅਦ 1.5-2 ਘੰਟਿਆਂ ਬਾਅਦ ਸਾਨੂੰ ਫੋਨ ਆਇਆ, ਉਹਦੇ ਭਾਈ ਦਾ ਕਰਿਆ ਫੋਨ, ਉਹ ਸ਼ੁਭਮ ਦੇ ਭਾਈ ਦਾ, ਵਿੱਕੀ ਨੇ ਫੋਨ ਕੀਤਾ, ਕੀ ਨਾਮ ਆ ਉਹਦਾ, ਵਿੱਕੀ ਨੇ ਫੋਨ ਕੀਤਾ ਮੇਰੇ
ਵਿੱਕੀ ਹੈ।
ਉਹਦਾ ਵੀ ਵਿੱਕੀ ਹੀ ਨਾਮ,
ਭਤੀਜੇ ਨੂੰ ਕੀਤਾ ਹੈਗਾ ਕਿਸੇ ਨੂੰ ਵੀ ਅਜੇ ਦੀ ਲੜਾਈ ਹੋ ਗਈ, ਮਾਰਿਆ ਉਹਨੂੰ ਕਿਸੇ ਨੇ, ਉਹਨੂੰ ਐ ਕੀਤਾ। 2 ਘੰਟਿਆਂ ਬਾਅਦ ਉਸ ਤੋਂ ਬਾਅਦ ਜਾ ਕੇ ਲੱਭਿਆ, ਲੱਭਾ ਨਹੀਂ ਮੇਰੇ ਭਤੀਜੇ ਨੂੰ। ਫਿਰ ਉਹਨੇ ਦੁਬਾਰਾ ਫੋਨ ਕਰਕੇ ਆਪ ਐਕਟਿਵਾ ਲੈ ਕੇ ਆਇਆਗਾ, ਉਹਨੂੰ ਲੈ ਗਿਆ ਮੌਕੇ ਦੀ ਜਗ੍ਹਾ ਤੇ। ਉਸ ਟਾਈਮ ਸਾਹ ਚੱਲ ਰਹੇ ਸੀ 2-4 ਹੀ। ਉਹਦੀ ਮਿਸਿਜ, ਮੇਰਾ ਭਤੀਜਾ ਤੇ ਉਹ
ਵਿੱਕੀ ਨਾਮ ਦਾ, ਸ਼ੁਭਮ ਨਾਮ ਦਾ ਭਾਈ ਦਾ।
ਵਿੱਕੀ ਨਾਂ ਦਾ ਮੁੰਡਾ, ਸ਼ੁਭਮ ਦਾ ਭਾਈ, ਉਹ ਲੈ ਕੇ ਗਏ ਨੇ ਸੀਬੀਆਈ ਲਵੇ। ਸੀਬੀਆਈ ਹਸਪਤਾਲ 'ਚ ਉਹਨਾਂ ਨੇ ਜਵਾਬ ਦੇਤਾ, ਸਰਕਾਰੀ 'ਚ ਲੈ ਕੇ ਜਾ ਰਹੇ ਸੀ, ਰਸਤੇ 'ਚ ਡੈਥ ਹੋ ਚੁੱਕੀ ਸੀਗੀ। ਉੱਥੇ ਹਸਪਤਾਲ 'ਚ ਪਹੁੰਚ ਕੇ ਕਨਫਰਮ ਕਰਤਾ ਵੀ ਇਹ ਪੂਰਾ ਹੋ ਚੁੱਕਿਆ।
ਕੀ ਮੰਗ ਕਰਦੇ ਹੋ?
ਸਾਨੂੰ ਇਨਸਾਫ ਪੂਰਾ ਦਿੱਤਾ ਜਾਵੇ, ਜਿਹੜੇ ਬੰਦੇ ਸ਼ਾਮਲ ਨੇ ਉਹਨਾਂ ਨੂੰ ਸਾਰਿਆਂ ਨੂੰ ਫਾਂਸੀ ਹੋਵੇ।
ਠੀਕ। ਨਾਮ ਹੈ?
ਮੇਰਾ ਨਾਮ ਸਤਪਾਲ ਹੈ ਜੀ, ਮੈਂ ਇਹਦਾ ਵੱਡਾ ਭਾਈ ਹਾਂ ਜੀ।
ਹਾਂ, ਕੀ ਗੱਲਬਾਤ ਹੋਈ ਅੱਜ, ਕਿਉਂ ਨਹੀਂ ਕੋਈ ਸੰਸਕਾਰ ਕਰ?
ਇਹ ਕੋਈ ਆਪਣੀ ਪਿਛਲੀ ਦੁਸ਼ਮਣੀ ਤੀ, ਕੋਈ ਗੱਲਬਾਤ ਇਹੋ ਜਿਹੀ ਹੈ ਨਹੀਂ ਤੀਗੀ। ਇਹ ਪਤਾ ਨਹੀਂ ਕੀ ਚੱਕਰ ਪਿਆ। ਇਹ ਕੰਮ ਤੇ ਆ ਰਿਹਾ ਸੀ ਸਵੇਰੇ ਤੇ ਜਿਹੜਾ ਸ਼ੁਭਮ ਦਾ ਨਾਮ ਦਾ ਮੁੰਡਾ ਉਹ ਇਹਨੂੰ ਕੰਮ ਤੇ ਜਾਣ ਤੋਂ ਰੋਕ ਲਿਆ ਹੈ ਆਪਦੇ ਨਾਲ। ਪਤਾ ਨਹੀਂ ਇਹ ਦਾਰੂ ਦੇ ਚੱਕਰਾਂ 'ਚ ਪੀਣ ਖਾਣ ਲਈ ਇਹ ਲੈ ਗਿਆ ਇਹ, ਪਤਾ ਨਹੀਂ ਕੀ ਅੰਦਰ ਅੰਦਰ ਇਹਨਾਂ ਦੇ ਅੰਦਰ ਚੱਲ ਰਿਹਾ ਸੀਗਾ ਤੇ ਇਹਨੂੰ ਚੰਗੀ ਤਰ੍ਹਾਂ ਦਾਰੂ ਦੂਰੂ ਪਿਲਾ ਕੇ ਜਾਂ ਹੋਰ ਕੁਝ।
ਉਹਦੀ ਮੈਡਮ ਵੀ ਗਈ ਸੀ ਉਹਨੂੰ ਲਿਜਾਣ ਵਾਸਤੇ ਵੀ ਚੱਲ ਕੇ, ਉਹਨੇ ਜਾਣ ਨਹੀਂ ਦਿੱਤਾ।
ਹਾਂ, ਤੇ ਉਹਦੀ ਘਰ ਵਾਲੀ, ਉਹਦੀ ਘਰ ਮ੍ਰਿਤਕ ਦੀ ਘਰ ਵਾਲੀ ਇਹਨੂੰ ਲੈ ਕੇ ਆਉਣ ਲੱਗ ਰਹੀ ਤੀ ਤਾਂ ਉਹਨੇ ਲੈ ਕੇ ਆਉਣ ਨਹੀਂ ਦਿੱਤਾ। ਇਹ ਕਹਿੰਦਾ ਮੈਂ ਤੁਸੀਂ ਜਾਓ, ਮੈਂ ਘਰੇ ਭੇਜ ਦੂੰਗਾ ਜਾਂ ਕੰਮ ਤੇ ਭੇਜ ਦੂੰਗਾ। ਉਹਨੇ ਕੰਮ ਤੇ ਹੀ ਨਹੀਂ ਭੇਜਿਆ, ਨਾ ਘਰੇ ਭੇਜਿਆ।
ਨਹੀਂ, ਹੁਣ ਪੁਲਿਸ ਵੱਲੋਂ ਮਾਮਲਾ ਤਾਂ ਦਰਜ ਕਰ ਲਿਆ ਗਿਆ, ਫੇਰ ਕੀ ਕਾਰਨ ਵੀ ਤੁਸੀਂ ਕਿਉਂ ਨਹੀਂ ਸੰਸਕਾਰ ਕਰ ਰਹੇ ਹੋ?
ਪੁਲਿਸ ਵਾਲੇ ਕਹਿੰਦੇ ਨੇ ਵੀ ਇਹ ਇੱਟ ਨਾਲ ਮਾਰਿਆ ਹੋਇਆ। ਅਸੀਂ ਕਹਿੰਦੇ ਹਾਂ ਵੀ ਇਹ ਇੱਟਾਂ ਨਾਲ ਨਹੀਂ ਮਾਰਿਆ।
ਪਰ ਜਿਹੜਾ ਪੁਲਿਸ ਵੱਲੋਂ ਮਾਮਲਾ ਦਰਜ ਕੀਤਾ ਗਿਆ ਹੈ, ਜਿਹੜਾ ਪੁਲਿਸ ਦੇ ਵੱਲੋਂ ਮਾਮਲਾ ਦਰਜ ਕੀਤਾ ਗਿਆ, ਪੁਲਿਸ ਨੇ ਤਾਂ ਉਹ ਜਿਹੜਾ ਆਪਣਾ ਕਤਲ ਦਾ ਹੀ ਪਰਚਾ ਦਰਜ ਕੀਤਾ ਤੇ ਗ੍ਰਿਫਤਾਰੀ ਵੀ ਹੋ ਗਈ,
ਹਾਂਜੀ, ਗ੍ਰਿਫਤਾਰ।
ਵੀ ਗ੍ਰਿਫਤਾਰੀ 'ਚ ਦੋ ਬੰਦੇ ਨੇ ਜੀ, ਉਹ 'ਚ ਇੱਕ ਦਾ ਨਾਂ ਪਾਇਆ, ਇੱਕ ਦਾ ਨਹੀਂ ਪਾਇਆ ਜੀ।
ਤੋਂ ਬਾਅਦ ਕੀ ਰਹਿ ਗਿਆ?
ਕੀ ਵਜ੍ਹਾ ਵੀ ਉਹ ਨਹੀਂ ਪਾਇਆ?
ਹੈਗੇ ਸੀ ਦੋ ਬੰਦੇ
ਜਿਹੜਾ ਦੋਸ਼ੀ ਜਿਹਦਾ ਨਾਮ ਪਾਇਆ, ਉਹ ਕਹਿੰਦਾ ਵੀ ਇਹਨੇ ਵੀ ਮਾਰਿਆ ਹੈਗਾ, ਪਰ ਉਹਦਾ ਨਾਮ ਨਹੀਂ ਦਿੱਤਾ ਜਾ ਰਿਹਾ ਹੈਗਾ।
ਕੌਣ ਆ, ਉਹਦਾ ਕੀ ਨਾਮ ਹੈ?
ਉਹਦਾ ਨਾਮ ਸੁਮਾ, ਜਿਹਨੂੰ ਨਹੀਂ ਪਾ ਰਿਹਾ ਜੀ, ਨਹੀਂ ਪਾ ਰਹੇ।
ਜਿਹਨੂੰ ਨਹੀਂ
ਸਿਰਫ ਗਵਾਹ ਬਣਾਇਆ ਗਿਆ।
ਹੁਣ ਵਿੱਕੀ ਨੂੰ।
ਨਾਮ ਦਾ ਕੋਈ ਮੁੰਡਾ ਹੈਗਾ ਕੋਈ।
ਹਾਂ, ਉਹ ਸੰਤ ਨਗਰ 'ਚ ਹੀ ਰਹਿੰਦਾ, ਕਿਰਾਏ ਤੇ ਰਹਿੰਦਾ ਜੀ।
ਦਾ ਕਾਰਨ ਕੋਈ ਵੀ ਨਹੀਂ ਹੈ।
ਕੁਝ ਵੀ ਨਹੀਂ ਹੈਗਾ ਜੀ।
ਇਹਦੇ ਜੀ ਮੁਕੱਦਮਾ ਨੰਬਰ 222/25 ਹੈ ਜੀ, ਅਧੀਨ ਧਾਰਾ ਪੁਰਾਣੀ 302 BNS, 103 1 BNS ਤਹਿਤ ਦਰਜ ਹੋਇਆ ਜੀ ਥਾਣਾ ਸਿਟੀ ਸੰਗਰੂਰ 'ਚ। ਉਹਦੇ 'ਚ ਇਹਨਾਂ ਨੇ ਪਹਿਲਾਂ ਇੱਕ ਬੰਦੇ ਦਾ ਨਾਂ ਲਿਖਾਇਆ ਸੀਗਾ ਤੇ ਉਹਦੀ ਮੁਕੱਦਮਾ ਦਰਜ ਕਰਕੇ ਅਸੀਂ ਗ੍ਰਿਫਤਾਰੀ ਪਾ ਲਈ ਸੀ। ਅੱਜ ਇਹਨਾਂ ਨੂੰ ਕੁਛ ਕਿਹਾ ਗਿਆ ਕਿ ਅਸੀਂ ਹੋਰ ਬਿਆਨ ਲਿਖਾਉਣਾ ਚਾਹੁੰਦੇ ਹਾਂ, ਤਾਂ ਜੋ ਵੀ ਇਹ ਬਿਆਨ ਲਿਖਾਉਣਗੇ ਉਸ ਦੀ ਅਗਲੀ ਤਫਤੀਸ਼ ਕੀਤੀ ਜਾਏਗੀ ਬਿਆਨ ਲਿਖ ਕੇ ਜੀ।
ਯਾਨੀ ਕਿ ਪਹਿਲਾਂ ਮਾਮਲਾ ਦਰਜ ਹੋ ਚੁੱਕਿਆ ਜੀ?
ਹਾਂਜੀ, ਮਾਮਲਾ ਦਰਜ ਹੋ ਚੁੱਕਾ ਜੀ ਪਹਿਲਾਂ।
ਪਹਿਲਾਂ ਕਿੰਨੇ ਵਿਅਕਤੀਆਂ ਖਿਲਾਫ ਤੇ ਹੁਣ?
ਪਹਿਲਾਂ ਇੱਕ ਵਿਅਕਤੀ ਖਿਲਾਫ ਹੈ ਜੀ। ਹੁਣ ਇਹ ਸਟੇਟਮੈਂਟ ਲਿਖਾ ਰਹੇ ਨੇ, ਉਸ ਤੋਂ ਬਾਅਦ ਦੱਸ ਦਾਂਗੇ ਵੀ ਇਹ ਕਿੰਨੇ ਜਣਿਆਂ ਦਾ ਨਾਂ ਲਿਖਾ ਰਹੇ ਨੇ ਜੀ।